ਹਾਲੇਲੂਇਆ। ਮਹਾਨ ਸਰਵਸ਼ਕਤੀਮਾਨ ਪਰਮੇਸ਼ਵਰ, ਅਸੀਂ ਤੁਹਾਡੀ ਮਹਿਮਾ ਕਰਦੇ ਹਾਂ ਪ੍ਰਭੂ, ਤੁਹਾਡੀ ਵਡਿਆਈ ਕਰਦੇ ਹਾਂ ਮੇਰੇ ਪਿਤਾ, ਤੁਹਾਡੀ ਉਸਤਤ ਕਰਦੇ ਹਾਂ ਮੇਰੇ ਪ੍ਰਭੂ। ਤੁਸੀਂ ਮਹਿਮਾ, ਵਡਿਆਈ, ਆਦਰ, ਮਾਣ, ਸਤਿਕਾਰ ਦੇ ਯੋਗ ਹੋ ਮੇਰੇ ਪਿਤਾ ਪਰਮੇਸ਼ਰ। ਤੁਸੀਂ ਹੋ ਮੇਰੇ ਪ੍ਰਭੂ ਜੋ ਸਾਡੇ ਜੀਵਨਾਂ ਦੇ ਵਿੱਚ ਸਭ ਕੁਝ ਕਰਦੇ ਹੋ ਮੇਰੇ ਪਿਤਾ। ਤੁਸੀਂ ਹੋ ਮੇਰੇ ਪਰਮੇਸ਼ਵਰ ਜਿਨ੍ਹਾਂ ਨੇ ਸਾਹ ਦਿੱਤੇ ਨੇ ਮੇਰੇ ਪਿਤਾ, ਜਿਨ੍ਹਾਂ ਨੇ ਸਾਨੂੰ ਪ੍ਰਭੂ ਬੋਲਣ ਲਈ ਇਹ ਜ਼ਬਾਨ ਦਿੱਤੀ ਹੈ ਮੇਰੇ ਪਿਤਾ, ਜਿਨ੍ਹਾਂ ਨੇ ਸਾਨੂੰ ਸੁਣਨ ਲਈ ਇਹ ਕੰਨ ਦਿੱਤੇ ਹਨ ਮੇਰੇ ਪਿਤਾ। ਅਸੀਂ ਤੁਹਾਡਾ ਸ਼ੁਕਰਗੁਜ਼ਾਰੀ ਕਰਦੇ ਹਾਂ ਮੇਰੇ ਪਰਮੇਸ਼ਵਰ, ਤੁਹਾਡੀ ਮਹਿਮਾ ਕਰਦੇ ਹਾਂ ਪ੍ਰਭੂ ਕਿ ਅੱਜ ਇੱਕ ਇੱਕ ਜਨ ਜ਼ਿੰਦਾ ਹੈ ਔਰ ਤੁਹਾਡੀ ਮਹਿਮਾ ਕਰ ਰਿਹਾ ਹੈ ਮੇਰੇ ਪਰਮੇਸ਼ਵਰ, ਤੁਹਾਡੇ ਵਚਨਾਂ ਨੂੰ ਬੋਲ ਰਿਹਾ ਹੈ ਮੇਰੇ ਪ੍ਰਭੂ, ਤੁਹਾਡੇ ਵਚਨ ਨੂੰ ਸੁਣ ਰਿਹਾ ਹੈ ਮੇਰੇ ਪਿਤਾ, ਔਰ ਆਪਣੇ ਘਰਾਂ ਵਿੱਚ ਹਰ ਕੋਈ ਤੁਹਾਡੀ ਮਹਿਮਾ ਵਡਿਆਈ ਕਰ ਰਿਹਾ ਹੈ ਔਰ ਪ੍ਰਾਰਥਨਾਵਾਂ ਕਰ ਰਿਹਾ ਹੈ ਮੇਰੇ ਪਿਤਾ ਪਰਮੇਸ਼ਵਰ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਕਿ ਅੱਜ ਅਸੀਂ ਜ਼ਿੰਦਾ ਹਾਂ ਔਰ ਜਿੰਦਾ ਪਰਮੇਸ਼ਵਰ ਤੁਹਾਡੀ ਹੀ ਮਹਿਮਾ ਕਰ ਰਹੇ ਹਾਂ ਮੇਰੇ ਪਿਤਾ, ਕਿਉਂਕਿ ਪ੍ਰਭੂ ਤੁਸੀਂ ਮਹਾਨ ਪਰਮੇਸ਼ਵਰ ਹੋ, ਸਰਵ ਸ਼ਕਤੀਮਾਨ ਹੋ, ਜੀਵਤ ਪਰਮੇਸ਼ਵਰ ਹੋ, ਸੱਚੇ ਪਰਮੇਸ਼ਵਰ ਹੋ, ਜੁਗੋ ਜੁਗ ਅਟਲ ਹੋ ਪ੍ਰਭੂ। ਤੁਸੀਂ ਆਦਿ ਹੋ, ਤੁਸੀਂ ਅੰਤ ਹੋ, ਤੁਸੀਂ ਅਲਫਾ ਹੋ, ਤੁਸੀਂ ਓਮੇਗਾ ਹੋ ਮੇਰੇ ਪਿਤਾ ਪਰਮੇਸ਼ਵਰ ਖੁਦਾ ਬਾਪ। ਅੱਜ ਕੱਲ ਔਰ ਯੁੱਗ ਦੇ ਅੰਤ ਤੱਕ ਦੇ ਤੁਸੀਂ ਪਰਮੇਸ਼ਵਰ ਹੋ ਮੇਰੇ ਪ੍ਰਭੂ। ਉਹ ਸੱਚਮੁੱਚ ਪਰਮੇਸ਼ਵਰ ਤੁਸੀਂ ਜ਼ਿੰਦਾ ਹੋ ਮੇਰੇ ਪਿਤਾ। ਅਸੀਂ ਤੁਹਾਡੀ ਮਹਿਮਾ ਕਰਦੇ ਹਾਂ, ਤੁਹਾਡੀ ਵਡਿਆਈ ਕਰਦੇ ਹਾਂ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ, ਹਰ ਰੋਜ਼ ਤੁਸੀਂ ਸਾਨੂੰ ਜੀਵਨ ਦੀ ਰੋਟੀ ਦਿੰਦੇ ਹੋ ਮੇਰੇ ਪਿਤਾ, ਹਰ ਰੋਜ਼ ਆਪਣਾ ਵਚਨ ਦਿੰਦੇ ਹੋ ਮੇਰੇ ਪਿਤਾ ਕਿ ਅਸੀਂ ਵਚਨਾਂ ਦੇ ਰਾਹੀਂ ਪ੍ਰਾਰਥਨਾਵਾਂ ਕਰੀਏ ਮੇਰੇ ਪਿਤਾ, ਔਰ ਇਹ ਵਚਨ ਸਾਡੇ ਜੀਵਨਾਂ ਦੇ ਵਿੱਚ ਪੂਰੇ ਹੋਣ ਮੇਰੇ ਪਿਤਾ ਪਰਮੇਸ਼ਰ, ਕਿਉਂਕਿ ਪ੍ਰਭੂ ਯਿਸੂ ਤੁਹਾਡੇ ਵਚਨ ਹੀ ਹਨ ਮੇਰੇ ਪਿਤਾ ਜੋ ਸਾਨੂੰ ਜੀਵਨ ਦਿੰਦੇ ਨੇ, ਸਾਨੂੰ ਰਾਹ ਦਿਖਾਉਂਦੇ ਨੇ, ਸਾਨੂੰ ਸੱਚਾਈ ਤੇ ਲੈ ਕੇ ਜਾਂਦੇ ਨੇ ਔਰ ਸਾਡੇ ਜੀਵਨਾਂ ਦੇ ਵਿੱਚ ਚੰਗਿਆਈ ਨੂੰ ਲੈ ਕੇ ਆਉਂਦੇ ਨੇ ਮੇਰੇ ਪ੍ਰਭੂ। ਅੱਜ ਮੇਰੇ ਬਾਪ, ਮੇਰੇ ਖੁਦਾ, ਤੁਸੀਂ ਸਾਨੂੰ ਵਚਨ ਦੇ ਰਹੇ ਹੋ ਆਪਣਾ ਮੇਰੇ ਪ੍ਰਭੂ ਜੀ। ਤੁਸੀਂ ਕਿਹਾ ਹੈ ਮੇਰੇ ਪਰਮੇਸ਼ਵਰ, ਮਤੀ ਦੀ ਅੰਜੀਲ ਮੇਰੇ ਪਿਤਾ, ਉਹਦਾ ਅੱਠ ਅਧਿਆਇ ਉਹਦੀ ਦੋ ਆਇਤ ਵਿੱਚ ਮੇਰੇ ਪ੍ਰਭੂ ਤੁਸੀਂ ਆਪਣੇ ਵਚਨ ਵਿੱਚ ਕਿਹਾ ਹੈ ਮੇਰੇ ਪਿਤਾ ਕਿ ਇੱਕ ਕੋਹੜੀ ਨੇ ਪ੍ਰਭੂ ਤੁਹਾਡੇ ਕੋਲ ਆਣ ਕੇ ਤੁਹਾਨੂੰ ਮੱਥਾ ਟੇਕਿਆ ਔਰ ਉਹਨੇ ਕਿਹਾ ਕਿ ਪ੍ਰਭੂ ਯਿਸੂ, ਤੁਸੀਂ ਚਾਹੋ ਤੇ ਮੈਂ ਸ਼ੁੱਧ ਹੋ ਸਕਦਾ ਹਾਂ ਮੇਰੇ ਪਿਤਾ। ਅੱਜ ਦਾ ਤੁਹਾਡਾ ਇਹ ਵਚਨ ਮੇਰੇ ਪਰਮੇਸ਼ਵਰ ਇੱਕ ਇੱਕ ਜਨ ਦੇ ਜੀਵਨ ਵਿੱਚ ਪੂਰਾ ਹੋਵੇ ਮੇਰੇ ਪ੍ਰਭੂ। ਅੱਜ ਦਾ ਇਹ ਵਚਨ ਮੇਰੇ ਪਰਮੇਸ਼ਰ ਇੱਕ ਇੱਕ ਜਨ ਨੂੰ ਸ਼ੁੱਧ ਕਰ ਦਵੇ ਮੇਰੇ ਪ੍ਰਭੂ। ਸੱਚਮੁੱਚ ਪ੍ਰਭੂ, ਜਿਸ ਤਰ੍ਹਾਂ ਉਸ ਕੋਹੜੀ ਨੇ ਕਿਹਾ ਸੀਗਾ ਕਿ ਪ੍ਰਭੂ ਯਿਸੂ, ਤੁਸੀਂ ਚਾਹੋ ਤਾਂ ਮੇਰੇ ਪ੍ਰਭੂ ਮੈਨੂੰ ਸ਼ੁੱਧ ਕਰ ਸਕਦੇ ਹੋ, ਅੱਜ ਪ੍ਰਭੂ ਇਹੀ ਸ਼ਬਦ ਅੱਜ ਤੁਹਾਡੇ ਲੋਕ ਆਪਣੇ ਮੁਖ ਚੋਂ ਬੋਲਣ ਮੇਰੇ ਪਿਤਾ। ਅੱਜ ਉਹ ਬੋਲਣ ਮੇਰੇ ਪ੍ਰਭੂ, ਜੋ ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਔਰ ਇਸ ਵਚਨ ਨੂੰ ਆਪਣੇ ਜੀਵਨ 'ਚ ਲੈ ਰਹੇ ਨੇ ਔਰ ਇਸ ਵਚਨ ਦੇ ਦੁਆਰਾ ਅੱਜ ਬੋਲ ਰਹੇ ਨੇ ਕਿ ਪ੍ਰਭੂ ਯਿਸੂ, ਤੁਸੀਂ ਚਾਹੋ ਤਾਂ ਅੱਜ ਮੈਨੂੰ ਚੰਗਾ ਕਰ ਸਕਦੇ ਹੋ ਮੇਰੇ ਪਿਤਾ। ਤੁਸੀਂ ਚਾਹੋ ਤਾਂ ਅੱਜ ਸਾਡੇ ਘਰਾਣੇ ਨੂੰ ਬਚਾ ਸਕਦੇ ਹੋ ਪ੍ਰਭੂ। ਤੁਸੀਂ ਚਾਹੋ ਪ੍ਰਭੂ, ਅੱਜ ਅਸੀਂ ਹਰੇਕ ਬਿਮਾਰੀ ਤੋਂ ਛੁਟਕਾਰਾ ਪਾ ਸਕਦੇ ਹਾਂ। ਅੱਜ ਜੋ ਜੋ ਜਨ ਇਸ ਵਚਨ ਦੇ ਅਨੁਸਾਰ ਬੋਲ ਰਹੇ ਨੇ ਪ੍ਰਭੂ, ਜਿਸ ਤਰ੍ਹਾਂ ਉਸ ਕੋਹੜੀ ਨੇ ਕਿਹਾ, ਕਹਿੰਦਾ, ਪ੍ਰਭੂ ਯਿਸੂ, ਤੁਸੀਂ ਚਾਹੋ ਤਾਂ ਮੈਂ ਸ਼ੁੱਧ ਹੋ ਸਕਦਾ ਹਾਂ। ਅੱਜ ਮੇਰੇ ਪਰਮੇਸ਼ਵਰ, ਇਹ ਸ਼ਬਦ ਜੋ ਜੋ ਬੋਲ ਰਹੇ ਹਨ ਕਿ ਪ੍ਰਭੂ ਯਿਸੂ, ਤੁਸੀਂ ਚਾਹੋ ਤਾਂ ਸਾਡੇ ਜੀਵਨਾਂ ਚੋਂ ਹਰ ਕਰਜ਼ੇ ਜਾ ਸਕਦੇ ਨੇ ਪ੍ਰਭੂ। ਤੁਸੀਂ ਚਾਹੋ ਮੇਰੇ ਪ੍ਰਭੂ, ਤਾਂ ਹਰ ਇੱਕ ਬੱਚੇ ਮਾਂ-ਬਾਪ ਦੇ ਆਗਿਆਕਾਰ ਬਣ ਸਕਦੇ ਨੇ ਪ੍ਰਭੂ। ਤੁਸੀਂ ਚਾਹੋ ਮੇਰੇ ਪਰਮੇਸ਼ਵਰ, ਅੱਜ ਇੱਕ ਇੱਕ ਦੇ ਘਰ ਵਿੱਚੋਂ ਨਸ਼ਾ ਜਾ ਸਕਦਾ ਹੈ ਮੇਰੇ ਪ੍ਰਭੂ। ਤੁਸੀਂ ਚਾਹੋ ਮੇਰੇ ਪ੍ਰਭੂ, ਅੱਜ ਇੱਕ ਇੱਕ ਦੇ ਘਰ ਵਿੱਚ ਸੱਚੀ ਸ਼ਾਂਤੀ ਆ ਸਕਦੀ ਹੈ ਮੇਰੇ ਪਿਤਾ। ਅੱਜ ਪ੍ਰਭੂ, ਜੋ ਜੋ ਜਨ ਬੋਲ ਰਹੇ ਨੇ ਮੇਰੇ ਪਿਤਾ ਕਿ ਤੁਸੀਂ ਚਾਹੋ ਮੇਰੇ ਪਿਤਾ, ਜਿਨ੍ਹਾਂ ਦਾ ਫਾਈਨੈਂਸ ਡੁੱਬਿਆ ਹੋਇਆ ਹੈ, ਉਹ ਫਾਈਨੈਂਸ ਬਹਾਲ ਹੋ ਸਕਦਾ ਹੈ ਮੇਰੇ ਪ੍ਰਭੂ। ਤੁਸੀਂ ਚਾਹੋ ਮੇਰੇ ਪ੍ਰਭੂ, ਅੱਜ ਇੱਕ ਇੱਕ ਦੇ ਕਾਰੋਬਾਰ 'ਚ ਵਾਧਾ ਹੋ ਸਕਦਾ ਹੈ। ਤੁਸੀਂ ਚਾਹੋ ਮੇਰੇ ਪਰਮੇਸ਼ਵਰ, ਅੱਜ ਇੱਕ ਇੱਕ ਦੀ ਨੌਕਰੀ ਵਿੱਚ ਤਰੱਕੀ ਹੋ ਸਕਦੀ ਹੈ। ਤੁਸੀਂ ਚਾਹੋ ਪਰਮੇਸ਼ਵਰ, ਅੱਜ ਹਰ ਕੋਈ ਤੁਹਾਡੀ ਮਹਿਮਾ ਕਰਨ ਵਾਲਾ ਬਣ ਸਕਦਾ ਹੈ। ਅੱਜ ਪਰਮੇਸ਼ਵਰ, ਸਾਡੇ ਸ਼ਬਦ ਮੇਰੇ ਪਰਮੇਸ਼ਵਰ, ਅਸੀਂ ਆਪਣੇ ਜੀਵਨਾਂ ਦੇ ਵਿੱਚ ਪ੍ਰਭੂ, ਆਪਣੀਆਂ ਜ਼ਿੰਦਗੀਆਂ ਦੇ ਵਿੱਚ ਮੇਰੇ ਪਿਤਾ, ਆਪਣੀ ਨਹੀਂ ਪ੍ਰਭੂ ਯਿਸੂ, ਤੁਹਾਡੀ ਮਰਜ਼ੀ ਨੂੰ ਮੰਗਦੇ ਹਾਂ। ਜਿਸ ਤਰ੍ਹਾਂ ਇਸ ਕੋਹੜੀ ਨੇ ਮੰਗਿਆ ਮੇਰੇ ਪ੍ਰਭੂ, ਉਹਨੇ ਕਿਹਾ, ਉਹਨੇ ਤੁਹਾਡੇ ਚਰਨਾਂ 'ਚ ਮੱਥਾ ਟੇਕਿਆ, ਕਹਿੰਦਾ, ਪ੍ਰਭੂ ਯਿਸੂ, ਤੁਸੀਂ ਚਾਹੋ ਤਾਂ ਮੈਨੂੰ ਸ਼ੁੱਧ ਕਰ ਸਕਦੇ ਹੋ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ, ਅਸੀਂ ਮੰਗਦੇ ਹਾਂ ਪ੍ਰਭੂ ਕਿ ਸਾਡੇ ਜੀਵਨ ਦੇ ਵਿੱਚ ਸਾਡੀਆਂ ਨਹੀਂ ਪ੍ਰਭੂ, ਤੁਹਾਡੀਆਂ ਯੋਜਨਾਵਾਂ ਪੂਰੀਆਂ ਹੋਣ। ਸਾਡੀਆਂ ਨਹੀਂ ਪ੍ਰਭੂ, ਸਾਡੀ ਮਰਜ਼ੀ ਨਹੀਂ ਪ੍ਰਭੂ, ਬਲਕਿ ਤੁਹਾਡੀ ਇੱਛਾ, ਤੁਹਾਡੀ ਮਰਜ਼ੀ ਪੂਰੀ ਹੋਵੇ। ਜਿਸ ਤਰ੍ਹਾਂ ਮੇਰੇ ਪਰਮੇਸ਼ਵਰ, ਤੁਸੀਂ ਆਪਣੇ ਵਚਨ ਦੇ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ, ਯਿਰਮਿਯਾਹ ਉਨੱਤੀ ਅਧਿਆਏ ਉਹਦੀ ਗਿਆਰਾਂ ਆਇਤ ਵਿੱਚ ਪ੍ਰਭੂ ਤੁਸੀਂ ਕਿਹਾ ਹੈ ਕਿ ਤੁਹਾਡੀਆਂ ਸੋਚਾਂ ਸਾਡੇ ਲਈ ਸਾਰੀਆਂ ਭਲਾਈ ਦੀਆਂ ਹਨ ਮੇਰੇ ਪਿਤਾ। ਸੱਚਮੁੱਚ ਮੇਰੇ ਪਰਮੇਸ਼ਵਰ, ਉਹ ਸੋਚਾਂ ਜੋ ਤੁਸੀਂ ਇਹ ਲਈ ਸੋਚੀਆਂ ਨੇ ਮੇਰੇ ਪ੍ਰਭੂ, ਉਹ ਸਾਰੀਆਂ ਭਲਾਈ ਦੀਆਂ ਨੇ ਮੇਰੇ ਪਿਤਾ। ਅੱਜ ਉਹ ਇੱਕ ਇੱਕ ਸੋਚ ਪ੍ਰਭੂ, ਜੋ ਤੁਹਾਡੀ ਸਾਡੇ ਲਈ ਹੈ ਮੇਰੇ ਪਿਤਾ, ਉਹ ਸਾਡੇ ਜੀਵਨਾਂ ਦੇ ਵਿੱਚ ਪੂਰੀ ਹੋਵੇ ਪ੍ਰਭੂ ਯਿਸੂ ਦੇ ਨਾਮ ਵਿੱਚ। ਅੱਜ ਅਸੀਂ ਮੰਗਦੇ ਹਾਂ ਪਰਮੇਸ਼ਵਰ ਕਿ ਸਾਡੇ ਜੀਵਨਾਂ 'ਚ ਸਾਡੀ ਨਹੀਂ, ਤੁਹਾਡੀ ਮਰਜ਼ੀ ਪੂਰੀ ਹੋਵੇ ਮੇਰੇ ਪਿਤਾ, ਤੁਹਾਡੀਆਂ ਯੋਜਨਾਵਾਂ ਪੂਰੀਆਂ ਹੋਣ ਮੇਰੇ ਪਿਤਾ, ਤੁਹਾਡੀ ਇੱਛਾ ਪੂਰੀ ਹੋਵੇ ਮੇਰੇ ਪ੍ਰਭੂ। ਓ ਮੇਰੇ ਪਰਮੇਸ਼ਵਰ, ਅੱਜ ਅਸੀਂ ਤੁਹਾਡੇ ਇਹਨਾਂ ਵਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰਦੇ ਹਾਂ ਮੇਰੇ ਪਿਤਾ, ਕਿਉਂਕਿ ਤੁਹਾਡੀ ਇੱਛਾ ਹੈ ਜੋ ਮੇਰੇ ਪਿਤਾ, ਜੋ ਤੁਹਾਡੀਆਂ ਯੋਜਨਾਵਾਂ ਨੇ ਮੇਰੇ ਪਿਤਾ, ਉਹ ਇੰਨੀਆਂ ਵੱਡੀਆਂ ਨੇ ਮੇਰੇ ਪ੍ਰਭੂ, ਜਿਵੇਂ ਧਰਤੀ ਤੋਂ ਅਸਮਾਨ ਹੈ ਮੇਰੇ ਪਿਤਾ, ਜਿਵੇਂ ਚੜ੍ਹਦੇ ਤੋਂ ਲਹਿੰਦਾ ਹੈ ਮੇਰੇ ਪਰਮੇਸ਼ਵਰ। ਅੱਜ ਇੱਕ ਇੱਕ ਤੁਹਾਡੀ ਯੋਜਨਾ ਮੇਰੇ ਖੁਦਾ ਬਾਪ ਸਾਡੇ ਜੀਵਨਾਂ ਦੇ ਵਿੱਚ ਪੂਰੀ ਹੋਵੇ, ਸਾਡੀਆਂ ਜ਼ਿੰਦਗੀਆਂ ਦੇ ਵਿੱਚ ਪੂਰੀ ਹੋਵੇ। ਔਰ ਮੇਰੇ ਪਰਮੇਸ਼ਵਰ, ਸੱਚਮੁੱਚ ਮੇਰੇ ਪਰਮੇਸ਼ਵਰ, ਤੁਹਾਡੀ ਇੱਕ ਇੱਕ ਯੋਜਨਾ ਅੱਜ ਸਾਡੀ ਜ਼ਿੰਦਗੀ 'ਚ ਪੂਰੀ ਹੋਵੇ ਪ੍ਰਭੂ ਯਿਸੂ ਦੇ ਨਾਮ ਵਿੱਚ। ਅੱਜ ਮੇਰੇ ਪਰਮੇਸ਼ਵਰ, ਅਸੀਂ ਮੰਗਦੇ ਹਾਂ ਪ੍ਰਭੂ ਕਿ ਤੁਸੀਂ ਚਾਹੋ ਮੇਰੇ ਪਿਤਾ ਤਾਂ ਸੱਚਮੁੱਚ ਸਾਡੇ ਜੀਵਨ ਬਹਾਲ ਹੋ ਸਕਦੇ ਨੇ, ਸਾਡੀਆਂ ਜ਼ਿੰਦਗੀਆਂ ਬਹਾਲ ਹੋ ਸਕਦੀਆਂ ਨੇ, ਸਾਡੇ ਘਰਾਣੇ ਬਹਾਲ ਹੋ ਸਕਦੇ ਨੇ ਔਰ ਸਾਡਾ ਪੂਰਾ ਪਰਿਵਾਰ ਤੁਹਾਡੀ ਮਹਿਮਾ ਕਰਨ ਵਾਲਾ ਬਣ ਸਕਦਾ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ, ਅੱਜ ਜੋ ਜੋ ਜਨ ਆਪਣੇ ਮੁਖ ਚੋਂ ਬੋਲ ਰਿਹਾ ਹੈ ਮੇਰੇ ਪ੍ਰਭੂ, ਆਪਣੇ ਮੁਖ ਚੋਂ ਇਸ ਵਚਨ ਨੂੰ ਬੋਲ ਰਿਹਾ ਹੈ ਮੇਰੇ ਪਿਤਾ, ਔਰ ਜੋ ਜੋ ਜਨ ਇਸ ਤਰ੍ਹਾਂ ਮੰਗ ਰਿਹਾ ਹੈ ਮੇਰੇ ਪ੍ਰਭੂ ਕਿ ਤੁਸੀਂ ਚਾਹੋ ਮੇਰੇ ਪਰਮੇਸ਼ਵਰ ਤਾਂ ਸਭ ਕੁਝ ਹੋ ਸਕਦਾ ਹੈ ਮੇਰੇ ਪਿਤਾ। ਅੱਜ ਪਰਮੇਸ਼ਵਰ, ਜਿਨ੍ਹਾਂ ਜਿਨ੍ਹਾਂ ਨੂੰ ਜਿਸ ਚੀਜ਼ ਦੀ ਲੋੜ ਹੈ, ਅੱਜ ਜਦੋਂ ਉਹ ਇਸ ਵਚਨ ਦੇ ਦੁਆਰਾ ਮੰਗਣਗੇ ਮੇਰੇ ਪਿਤਾ, ਅੱਜ ਉਹਨਾਂ ਦੇ ਜੀਵਨ ਦੇ ਵਿੱਚ ਪ੍ਰਭੂ ਤੁਹਾਡੀਆਂ ਮਰਜ਼ੀਆਂ, ਤੁਹਾਡੀਆਂ ਯੋਜਨਾਵਾਂ ਪੂਰੀਆਂ ਹੋਣਗੀਆਂ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਤੁਸੀਂ ਉਸ ਕੋਹੜੀ ਨੂੰ ਕਿਹਾ ਮੇਰੇ ਪਰਮੇਸ਼ਵਰ ਕਿ ਮੈਂ ਚਾਹੁੰਦਾ ਹਾਂ, ਤੁਸੀਂ ਆਪਣਾ ਹੱਥ ਵਧਾਇਆ ਮੇਰੇ ਪਿਤਾ, ਔਰ ਆਪਣਾ ਹੱਥ ਵਧਾ ਕੇ ਉਹਨੂੰ ਕਿਹਾ ਕਿ ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ ਮੇਰੇ ਪਿਤਾ। ਉਹ ਸੱਚਮੁੱਚ ਪ੍ਰਭੂ ਉਸੇ ਵਕਤ ਉਹਦਾ ਕੋੜ੍ਹ ਉਹਦੇ ਜੀਵਨ ਚੋਂ ਜਾਂਦਾ ਰਿਹਾ ਮੇਰੇ ਪ੍ਰਭੂ। ਅੱਜ ਉਹੀ ਹੱਥ ਤੁਸੀਂ ਆਪਣੇ ਲੋਕਾਂ ਦੇ ਵੱਲ ਵਧਾ ਰਹੇ ਹੋ, ਕਲੀਸਿਆ ਦੇ ਵੱਲ ਵਧਾ ਰਹੇ ਹੋ, ਵਿਸ਼ਵਾਸੀਆਂ ਦੇ ਵੱਲ ਵਧਾ ਰਹੇ ਹੋ, ਜੋ ਜੋ ਜਨ ਇਸ ਵਚਨ ਨੂੰ ਸੁਣ ਰਹੇ ਨੇ ਮੇਰੇ ਪਿਤਾ ਔਰ ਬੋਲ ਰਹੇ ਨੇ ਮੇਰੇ ਪਰਮੇਸ਼ਵਰ, ਅੱਜ ਤੁਸੀਂ ਆਪਣਾ ਫਤਿਹਮੰਦ ਹੱਥ ਉਹਨਾਂ ਲੋਕਾਂ ਦੇ ਵੱਲ ਵਧਾ ਰਹੇ ਹੋ ਮੇਰੇ ਪਿਤਾ। ਔਰ ਪਰਮੇਸ਼ਵਰ, ਸੱਚਮੁੱਚ ਅੱਜ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਮੈਂ ਤੁਹਾਡੇ ਸ਼ਬਦਾਂ ਨੂੰ ਪੂਰਾ ਕਰ ਦਿੱਤਾ ਹੈ। ਅੱਜ ਤੁਸੀਂ ਕਹਿ ਰਹੇ ਹੋ ਮੇਰੇ ਪਰਮੇਸ਼ਵਰ ਕਿ ਮੈਂ ਚਾਹੁੰਦਾ ਹਾਂ ਪ੍ਰਭੂ ਯਿਸੂ, ਅੱਜ ਤੁਸੀਂ ਆਪਣੇ ਮੁਖ ਚੋਂ ਕਹਿ ਰਹੇ ਹੋ ਮੇਰੇ ਪਿਤਾ, ਜਿੱਦਾਂ ਉਸ ਕੋਹੜੀ ਨੂੰ ਕਿਹਾ ਸੀ ਤੁਸੀਂ ਕਿ ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ। ਅੱਜ ਪ੍ਰਭੂ ਯਿਸੂ ਤੁਸੀਂ ਚਾਹੁੰਦੇ ਹੋ ਕਿ ਇੱਕ ਇੱਕ ਘਰ ਗਰੀਬੀ ਚੋਂ ਬਾਹਰ ਆ ਜਾਵੇ, ਅੱਜ ਇੱਕ ਇੱਕ ਘਰ ਕਰਜ਼ਿਆਂ ਚੋਂ ਬਾਹਰ ਆ ਜਾਵੇ। ਅੱਜ ਪਰਮੇਸ਼ਵਰ ਪ੍ਰਭੂ ਯਿਸੂ ਤੁਸੀਂ ਕਹਿ ਰਹੇ ਹੋ ਮੇਰੇ ਪਿਤਾ, ਇੱਕ ਇੱਕ ਜਨ ਨੂੰ ਕਹਿ ਰਹੇ ਹੋ ਮੇਰੇ ਪਿਤਾ ਕਿ ਤੁਸੀਂ ਬਿਮਾਰੀਆਂ ਚੋਂ ਬਾਹਰ ਆ ਰਹੇ ਹੋ, ਤੁਸੀਂ ਦੁੱਖਾਂ ਚੋਂ ਬਾਹਰ ਆ ਰਹੇ ਹੋ, ਤੁਸੀਂ ਬੇਬਸੀਆਂ ਚੋਂ ਬਾਹਰ ਆ ਰਹੇ ਹੋ, ਤੁਸੀਂ ਕਰਜ਼ਿਆਂ ਚੋਂ ਬਾਹਰ ਆ ਰਹੇ ਹੋ, ਤੁਸੀਂ ਲੜਾਈ ਝਗੜੇ ਚੋਂ ਬਾਹਰ ਆ ਰਹੇ ਹੋ। ਅੱਜ ਤੁਸੀਂ ਇੱਕ ਇੱਕ ਜਨ ਨੂੰ ਕਹਿ ਰਹੇ ਹੋ ਮੇਰੇ ਪਰਮੇਸ਼ਵਰ ਕਿ ਤੁਸੀਂ ਡਿਪਰੈਸ਼ਨ ਚੋਂ ਬਾਹਰ ਆ ਰਹੇ ਹੋ। ਅੱਜ ਪਰਮੇਸ਼ਵਰ, ਜਿੱਦਾਂ ਤੁਸੀਂ ਪ੍ਰਭੂ ਉਸ ਕੋਹੜੀ ਦੇ ਵੱਲ ਆਪਣਾ ਹੱਥ ਵਧਾਇਆ ਔਰ ਆਪਣੇ ਮੁਖ ਚੋਂ ਉਹਨੂੰ ਕਿਹਾ ਕਿ ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ, ਅੱਜ ਪਰਮੇਸ਼ਵਰ ਤੁਸੀਂ ਆਪਣਾ ਹੱਥ ਵਧਾ ਕੇ ਜੋ ਇਸ ਵਚਨ ਨੂੰ ਬੋਲ ਰਹੇ ਹਨ, ਅੱਜ ਉਹਨਾਂ ਨੂੰ ਕਹਿ ਰਹੇ ਹੋ ਮੇਰੇ ਪਿਤਾ ਕਿ ਮੈਂ ਚਾਹੁੰਦਾ ਹਾਂ ਕਿ ਤੁਸੀਂ ਚੰਗੇ ਹੋ ਜਾਓ, ਤੁਹਾਡੇ ਬੱਚੇ ਚੰਗੇ ਹੋ ਜਾਣ, ਆ ਤੁਹਾਡੇ ਬੱਚੇ ਆਗਿਆਕਾਰੀ ਵਿੱਚ ਆ ਜਾਣ। ਅੱਜ ਪਰਮੇਸ਼ਵਰ ਤੁਸੀਂ ਕਹਿ ਰਹੇ ਹੋ ਕਿ ਜੋ ਜੋ ਜਨ ਮੇਰੇ ਪ੍ਰਭੂ ਪਰਿਵਾਰ ਮੇਰੇ ਪਿਤਾ ਇਕਜੁੱਟ ਹੋ ਰਹੇ ਨੇ ਤੁਹਾਡੇ ਇਸ ਵਚਨ ਦੇ ਦੁਆਰਾ, ਅੱਜ ਤੁਸੀਂ ਕਹਿ ਰਹੇ ਹੋ ਮੇਰੇ ਪਰਮੇਸ਼ਵਰ ਕਿ ਤੁਸੀਂ ਇਕਜੁੱਟ ਹੋ ਜਾਓ, ਇੱਕ ਮਨ ਹੋ ਜਾਓ, ਓ ਮੇਰੀ ਮਹਿਮਾ ਕਰੋ, ਮੇਰੀ ਵਡਿਆਈ ਕਰੋ। ਅੱਜ ਪਰਮੇਸ਼ਵਰ ਤੁਹਾਡਾ ਵਚਨ ਇੱਕ ਇੱਕ ਘਰ ਦੇ ਵਿੱਚ ਜਾ ਰਿਹਾ ਹੈ ਮੇਰੇ ਪਿਤਾ। ਤੁਸੀਂ ਆਪਣਾ ਫਤਿਹਮੰਦ ਹੱਥ ਇੱਕ ਇੱਕ ਦੇ ਜੀਵਨ ਵੱਲ ਵਧਾ ਰਹੇ ਹੋ ਮੇਰੇ ਪਿਤਾ। ਅੱਜ ਤੁਸੀਂ ਇੱਕ ਇੱਕ ਜਨ ਨੂੰ ਪ੍ਰਭੂ ਖੁਦ ਕਹਿ ਰਹੇ ਹੋ ਮੇਰੇ ਪਿਤਾ ਕਿ ਤੁਹਾਡੀ ਨਿਹਚਾ ਨੇ ਤੁਹਾਨੂੰ ਬਚਾ ਲਿਆ ਹੈ, ਤੁਹਾਡੀ ਤੁਹਾਡੇ ਵਿਸ਼ਵਾਸ ਨੇ ਤੁਹਾਨੂੰ ਬਚਾ ਲਿਆ ਹੈ। ਅੱਜ ਇਸ ਵਚਨ ਦੇ ਦੁਆਰਾ ਬੋਲੋ ਪਰਮੇਸ਼ਵਰ ਨੂੰ ਕਿ ਪਰਮੇਸ਼ਵਰ, ਜਿੱਦਾਂ ਉਸ ਕੋੜ੍ਹੀ ਨੇ ਆ ਕੇ ਮੱਥਾ ਟੇਕਿਆ, ਉਹਨੇ ਪ੍ਰਭੂ ਦੇ ਅੱਗੇ ਕਿਹਾ ਕਿ ਪ੍ਰਭੂ ਯਿਸੂ, ਤੁਸੀਂ ਚਾਹੋ ਤਾਂ ਮੈਂ ਸ਼ੁੱਧ ਹੋ ਸਕਦਾ ਹਾਂ। ਔਰ ਪਰਮੇਸ਼ਵਰ ਤੁਸੀਂ ਉਹਨੂੰ ਉਹਦੇ ਵੱਲ ਆਪਣਾ ਹੱਥ ਵਧਾਇਆ ਔਰ ਕਿਹਾ ਕਿ ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ। ਅੱਜ ਪਰਮੇਸ਼ਵਰ ਜਿੰਨੇ ਵੀ ਜਨ ਇਸ ਵਚਨ ਨੂੰ ਸੁਣ ਰਹੇ ਨੇ, ਜਿੰਨੇ ਵੀ ਜਨ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰ ਰਹੇ ਨੇ, ਅੱਜ ਤੁਸੀਂ ਫਤਿਹਮੰਦ ਹੱਥ ਉਹਨਾਂ ਲੋਕਾਂ ਵੱਲ ਵਧਾ ਰਹੇ ਹੋ ਮੇਰੇ ਪਿਤਾ, ਇੱਕ ਇੱਕ ਜਨ ਵੱਲ ਵਧਾ ਰਹੇ ਹੋ ਮੇਰੇ ਪ੍ਰਭੂ। ਅੱਜ ਤੁਸੀਂ ਇੱਕ ਇੱਕ ਦੇ ਪਰਿਵਾਰ ਵਿੱਚ ਮੇਰੇ ਪਿਤਾ ਆਪਣੇ ਮੁਖ ਚੋਂ ਬੋਲ ਕੇ ਕਹਿ ਰਹੇ ਹੋ ਕਿ ਮੈਂ ਚਾਹੁੰਦਾ ਹਾਂ ਤੁਹਾਡੇ ਘਰਾਂ ਵਿੱਚ ਸ਼ਾਂਤੀ ਆ ਜਾਵੇ, ਆਨੰਦ ਆ ਜਾਵੇ। ਮੈਂ ਚਾਹੁੰਦਾ ਹਾਂ ਪ੍ਰਭੂ, ਤੁਸੀਂ ਕਹਿ ਰਹੇ ਹੋ ਮੇਰੇ ਪ੍ਰਭੂ ਕਿ ਅੱਜ ਤੁਸੀਂ ਪਾਪਾਂ ਤੋਂ ਆਜ਼ਾਦ ਹੋ ਜਾਵੋ, ਅੱਜ ਤੁਸੀਂ ਅੱਜ ਤੁਹਾਡੇ ਘਰਾਂ ਵਿੱਚ ਮੁਕਤੀ, ਅੱਜ ਤੁਹਾਡੇ ਘਰਾਂ ਵਿੱਚ ਛੁਟਕਾਰੇ ਆ ਜਾਣ। ਅੱਜ ਪਰਮੇਸ਼ਵਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਮੇਰੀ ਮਹਿਮਾ ਕਰਨ ਵਾਲੇ ਬਣ ਰਹੇ ਹੋ। ਉਹ ਪੂਰੇ ਦੇ ਪੂਰੇ ਘਰਾਣੇ ਅੱਜ ਪਰਮੇਸ਼ਵਰ ਤੁਹਾਡੇ ਇਹ ਬੋਲੇ ਗਏ ਸ਼ਬਦਾਂ ਦੇ ਦੁਆਰਾ ਚੰਗੇ ਹੋ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਤੁਹਾਡੇ ਵਚਨਾਂ ਦੇ ਵਿੱਚ ਸਾਮਰਥ ਹੈ ਮੇਰੇ ਪਿਤਾ, ਤੁਹਾਡੇ ਵਚਨਾਂ ਦੇ ਵਿੱਚ ਚੰਗਿਆਈ ਹੈ ਮੇਰੇ ਪ੍ਰਭੂ, ਤੁਹਾਡੇ ਵਚਨਾਂ 'ਚ ਰਿਹਾਈ ਹੈ ਮੇਰੇ ਪਰਮੇਸ਼ਵਰ। ਸੱਚਮੁੱਚ ਪਰਮੇਸ਼ਵਰ ਜਿੱਦਾਂ ਤੁਸੀਂ ਬੋਲਿਆ ਮੇਰੇ ਪਿਤਾ ਉਸ ਕੋੜ੍ਹੀ ਨੂੰ ਕਿ ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ, ਅੱਜ ਤੁਸੀਂ ਇੱਕ ਇੱਕ ਜਨ ਨੂੰ ਬੋਲ ਰਹੇ ਹੋ ਮੇਰੇ ਪ੍ਰਭੂ ਕਿ ਤੁਸੀਂ ਚਾਹੁੰਦੇ ਹੋ ਕਿ ਪ੍ਰਭੂ ਪਰਮੇਸ਼ਵਰ ਅੱਜ ਇੱਕ ਇੱਕ ਜਨ ਬਿਮਾਰੀਆਂ ਤੋਂ ਚੰਗਾ ਹੋ ਜਾਵੇ ਮੇਰੇ ਪ੍ਰਭੂ। ਅੱਜ ਤੁਹਾਡਾ ਉਹੀ ਫਤਿਹਮੰਦ ਹੱਥ ਜਿਹਨੇ ਉਸ ਕੋੜ੍ਹੀ ਨੂੰ ਛੂਹਿਆ ਸੀ, ਅੱਜ ਉਹ ਬਿਮਾਰੀ ਵਾਲੇ ਲੋਕਾਂ ਨੂੰ ਛੂਹ ਰਿਹਾ ਹੈ ਪ੍ਰਭੂ, ਛੂਹ ਰਿਹਾ ਮੇਰੇ ਪਰਮੇਸ਼ਵਰ। ਜਿੰਨੇ ਜਨ ਆਪਣੇ ਮੁਖ ਚੋਂ ਪੁਕਾਰ ਰਹੇ ਨੇ, ਅੱਜ ਖੁਦਾ ਬਾਪ ਤੁਹਾਡਾ ਫਤਿਹਮੰਦ ਹੱਥ ਉਹਨਾਂ ਬਿਮਾਰੀ ਵਾਲੇ ਲੋਕਾਂ ਨੂੰ ਛੂਹ ਰਿਹਾ ਹੈ। ਉਹ ਜੋ ਦੁਸ਼ਟ ਆਤਮਾ ਦੇ ਜਕੜੇ ਹੋਏ ਨੇ, ਅੱਜ ਉਹਨਾਂ ਨੂੰ ਤੁਹਾਡਾ ਹੱਥ ਛੂਹ ਰਿਹਾ ਹੈ ਮੇਰੇ ਪਰਮੇਸ਼ਵਰ। ਔਰ ਅੱਜ ਤੁਸੀਂ ਚਾਹੁੰਦੇ ਹੋ ਮੇਰੇ ਪ੍ਰਭੂ ਕਿ ਇੱਕ ਇੱਕ ਬਿਮਾਰ ਚੰਗਾ ਹੋ ਜਾਵੇ, ਇੱਕ ਇੱਕ ਜਨ ਉਹ ਦੁਸ਼ਟ ਆਤਮਾ ਚੋਂ ਆਜ਼ਾਦ ਹੋ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਅੱਜ ਇੱਕ ਇੱਕ ਘਰਾਣਾ ਹਰ ਲੜਾਈ ਝਗੜੇ ਚੋਂ, ਨਸ਼ਿਆਂ ਚੋਂ ਆਜ਼ਾਦ ਹੋ ਚੁੱਕਿਆ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ।
ਕਿਉਂਕਿ ਪਰਮੇਸ਼ਵਰ ਤੁਸੀਂ ਆਪਣੇ ਮੁਖ ਚੋਂ ਬੋਲਿਆ ਹੈ ਕਿ ਮੇਰੀਆਂ ਸਾਰੀਆਂ ਯੋਜਨਾਵਾਂ ਤੁਹਾਡੇ ਲਈ ਭਲਾਈ ਦੀਆਂ ਹਨ ਮੇਰੇ ਪਿਤਾ। ਅੱਜ ਸਾਡੇ ਸ਼ਬਦ ਪ੍ਰਭੂ ਅਸੀਂ ਨਹੀਂ ਚਾਹੁੰਦੇ ਮੇਰੇ ਪਿਤਾ, ਪਰ ਪਰਮੇਸ਼ਵਰ ਅਸੀਂ ਮੰਗਦੇ ਹਾਂ ਕਿ ਜੋ ਤੁਸੀਂ ਚਾਹੁੰਦੇ ਹੋ ਉਹ ਸਾਡੇ ਜੀਵਨਾਂ ਦੇ ਵਿੱਚ ਪੂਰਾ ਹੋਵੇ ਮੇਰੇ ਪਿਤਾ। ਸਾਡੀ ਜੀਵਨਾਂ ਦੇ ਵਿੱਚ ਪ੍ਰਭੂ ਸਾਡੀ ਇੱਛਾ ਨਹੀਂ ਮੇਰੇ ਪਿਤਾ, ਸਾਡੀ ਮਰਜ਼ੀ ਨਹੀਂ ਮੇਰੇ ਪ੍ਰਭੂ, ਬਲਕਿ ਤੁਹਾਡੀ ਇੱਛਾ, ਤੁਹਾਡੀ ਮਰਜ਼ੀ, ਤੁਹਾਡੀਆਂ ਯੋਜਨਾਵਾਂ ਪੂਰੀਆਂ ਹੋਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਉਹ ਇੱਕ ਇੱਕ ਯੋਜਨਾ ਮੇਰੇ ਪ੍ਰਭੂ ਜੋ ਤੁਸੀਂ ਸਾਡੇ ਲਈ ਸੋਚੀ ਹੈ, ਜੋ ਸਾਰੀਆਂ ਭਲਾਈ ਦੀਆਂ ਹਨ, ਵਫਾਦਾਰੀ ਦੀਆਂ ਹਨ, ਇਮਾਨਦਾਰੀ ਦੀਆਂ ਹਨ, ਉਹ ਯੋਜਨਾਵਾਂ ਪਰਮੇਸ਼ਵਰ ਜੋ ਸਾਨੂੰ ਸਵਰਗ ਦੇ ਰਾਜ ਵਿੱਚ ਲੈ ਕੇ ਜਾ ਰਹੀਆਂ ਹਨ, ਉਹ ਯੋਜਨਾਵਾਂ ਪਰਮੇਸ਼ਵਰ ਜੋ ਸਾਨੂੰ ਵਚਨ ਪੜ੍ਹਨਾ ਸਿਖਾ ਰਹੀਆਂ ਹਨ, ਉਹ ਯੋਜਨਾਵਾਂ ਮੇਰੇ ਪਰਮੇਸ਼ਵਰ ਜੋ ਸਾਨੂੰ ਵਚਨਾਂ ਦਾ ਗਿਆਨ ਦੇ ਰਹੀਆਂ ਹਨ, ਉਹ ਯੋਜਨਾਵਾਂ ਪਰਮੇਸ਼ਵਰ ਜੋ ਸਾਨੂੰ ਪ੍ਰਾਰਥਨਾ ਕਰਨੀਆਂ ਸਿਖਾ ਰਹੀਆਂ ਹਨ। ਅੱਜ ਪਰਮੇਸ਼ਵਰ ਤੁਹਾਡੀਆਂ ਉਹ ਯੋਜਨਾਵਾਂ ਜੋ ਸਾਡੇ ਲਈ ਭਲਾਈ ਦੀਆਂ ਹਨ ਮੇਰੇ ਪਿਤਾ, ਅੱਜ ਉਹ ਯੋਜਨਾਵਾਂ ਮੇਰੇ ਪਰਮੇਸ਼ਵਰ ਜੋ ਆਤਮਾ ਦੇ ਫਲਾਂ ਦੀਆਂ ਯੋਜਨਾਵਾਂ ਨੇ, ਜੋ ਮਸੀਹੀ ਗੁਣਾਂ ਦੀਆਂ ਯੋਜਨਾਵਾਂ ਨੇ, ਅੱਜ ਉਹ ਸਾਡੇ ਜੀਵਨਾਂ ਦੇ ਵਿੱਚ ਉਹ ਭਲਾਈ ਦੀਆਂ ਯੋਜਨਾਵਾਂ ਪੂਰੀਆਂ ਹੋਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਤੁਹਾਡੀਆਂ ਯੋਜਨਾਵਾਂ ਹਨ ਮੇਰੇ ਪ੍ਰਭੂ ਸਾਡੇ ਲਈ ਮੇਰੇ ਪਿਤਾ ਕਿ ਅਸੀਂ ਵਫਾਦਾਰ ਬਣੀਏ, ਅਸੀਂ ਇਮਾਨਦਾਰ ਬਣੀਏ, ਅਸੀਂ ਸੱਚਾਈ ਤੇ ਚੱਲੀਏ, ਅਸੀਂ ਪਰਮੇਸ਼ਵਰ ਜਿਸ ਤਰ੍ਹਾਂ ਤੁਸੀਂ ਆਪਣੇ ਸਰੂਪ ਉੱਤੇ ਸਾਨੂੰ ਬਣਾਇਆ ਸੀ, ਅਸੀਂ ਉਹੀ ਸਰੂਪ ਵਿੱਚ ਫਿਰ ਤੋਂ ਢਲ ਜਾਈਏ ਮੇਰੇ ਪਿਤਾ। ਔਰ ਪਰਮੇਸ਼ਵਰ ਹਰ ਇੱਕ ਤੇ ਦਇਆ ਕਰੀਏ, ਹਰ ਇੱਕ ਦੁਖੀ ਲਈ ਪ੍ਰਾਰਥਨਾ ਕਰੀਏ, ਹਰ ਇੱਕ ਬੇਵਸ ਲਈ ਪ੍ਰਾਰਥਨਾ ਕਰੀਏ। ਅੱਜ ਪਰਮੇਸ਼ਵਰ ਉਹ ਤੁਹਾਡੀਆਂ ਯੋਜਨਾਵਾਂ ਸਾਡੇ ਜੀਵਨਾਂ 'ਚ ਪੂਰੀਆਂ ਹੋਣ। ਔਰ ਪਰਮੇਸ਼ਵਰ ਤੁਹਾਡੀਆਂ ਯੋਜਨਾਵਾਂ ਹਨ ਸਾਡੇ ਲਈ ਮੇਰੇ ਪਿਤਾ। ਤੁਸੀਂ ਕਿਹਾ ਹੈ ਆਪਣੇ ਵਚਨਾਂ ਦੇ ਵਿੱਚ ਮੇਰੇ ਪਿਤਾ ਕਿ ਮੇਰੇ ਪਰਮੇਸ਼ਵਰ ਤੁਸੀਂ ਆਮ ਨਹੀਂ, ਤੁਸੀਂ ਖਾਸ ਹੋ ਮੇਰੇ ਪਿਤਾ। ਤੁਸੀਂ ਕਹਿ ਦਿੱਤਾ ਹੈ ਮੇਰੇ ਪ੍ਰਭੂ ਕਿ ਮੈਂ ਤੁਹਾਨੂੰ ਪਤਵੰਤਾ ਵਿੱਚ ਬਿਠਾਵਾਂਗਾ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ ਇਹ ਤੁਹਾਡੀ ਯੋਜਨਾ ਹੈ ਸਾਡੇ ਜੀਵਨਾਂ 'ਚ ਪੂਰੀ ਹੋਵੇ। ਤੁਸੀਂ ਕਹਿ ਦਿੱਤਾ ਹੈ ਮੇਰੇ ਪਰਮੇਸ਼ਵਰ ਆਪਣੇ ਵਚਨਾਂ ਦੇ ਵਿੱਚ ਮੇਰੇ ਪਿਤਾ ਕਿ ਤੁਹਾਡੇ ਘਰ ਦੇ ਵਿੱਚ ਮੇਰੇ ਪਿਤਾ ਸਦਾ ਆਨੰਦ ਰਹੇਗਾ, ਉਹ ਸੱਚੀ ਸ਼ਾਂਤੀ ਰਹੇਗੀ। ਇਹ ਤੁਹਾਡੀ ਯੋਜਨਾ ਹੈ ਪ੍ਰਭੂ ਸਾਡੇ ਲਈ ਮੇਰੇ ਪਿਤਾ। ਅੱਜ ਇਹ ਸਾਰੀਆਂ ਯੋਜਨਾਵਾਂ ਸਾਡੇ ਜੀਵਨਾਂ 'ਚ ਪੂਰੀਆਂ ਹੋਣ। ਤੁਹਾਡੀਆਂ ਯੋਜਨਾਵਾਂ ਨੇ ਮੇਰੇ ਪ੍ਰਭੂ ਸਾਡੇ ਲਈ ਮੇਰੇ ਪਿਤਾ ਕਿ ਅਸੀਂ ਤੁਹਾਡੀ ਕੁਰਬਾਨੀ ਨੂੰ ਯਾਦ ਰੱਖੀਏ ਮੇਰੇ ਪਿਤਾ, ਉਹ ਸਲੀਬ ਨੂੰ ਯਾਦ ਰੱਖੀਏ ਮੇਰੇ ਪਿਤਾ, ਅਸੀਂ ਤੁਹਾਡੇ ਲਹੂ ਨੂੰ ਆਪਣੇ ਜੀਵਨਾਂ ਵਿੱਚ ਗ੍ਰਹਿਣ ਕਰ ਲਈਏ ਮੇਰੇ ਪਿਤਾ, ਅਸੀਂ ਤੁਹਾਡੇ ਲਹੂ ਦੇ ਦੁਆਰਾ ਸ਼ੁੱਧ ਹੋ ਜਾਈਏ ਮੇਰੇ ਪਿਤਾ। ਔਰ ਅਸੀਂ ਮੇਰੇ ਪਰਮੇਸ਼ਵਰ ਤੁਹਾਡੇ ਵਚਨ ਦਾ ਪ੍ਰਚਾਰ ਕਰੀਏ ਔਰ ਇੱਕ ਇੱਕ ਜਨ ਨੂੰ ਜਾ ਕੇ ਦੱਸੀਏ ਮੇਰੇ ਪ੍ਰਭੂ ਕਿ ਤੁਹਾਡੀਆਂ ਯੋਜਨਾਵਾਂ ਸਾਡੇ ਲਈ ਵੱਡੀਆਂ ਹਨ ਮੇਰੇ ਪਿਤਾ। ਅਸੀਂ ਦੱਸੀਏ ਜਾ ਕੇ ਕਿ ਪ੍ਰਭੂ ਯਿਸੂ ਤੁਸੀਂ ਸਾਨੂੰ ਬਚਾ ਸਕਦੇ ਹੋ। ਉਹ ਪਰਮੇਸ਼ਵਰ ਅਸੀਂ ਦੱਸੀਏ ਜਿਸ ਤਰ੍ਹਾਂ ਤੁਸੀਂ ਉਸ ਕੋੜ੍ਹੀ ਨੂੰ ਬਚਾਇਆ ਮੇਰੇ ਪਿਤਾ, ਜਦੋਂ ਉਹਨੇ ਮੇਰੇ ਪਰਮੇਸ਼ਵਰ ਤੁਹਾਡੇ ਚਰਨਾਂ ਵਿੱਚ ਆਪਣੇ ਆਪ ਨੂੰ ਝੁਕਾਇਆ ਔਰ ਮੇਰੇ ਪਰਮੇਸ਼ਵਰ ਉਹਨੇ ਆਪਣੇ ਮੁਖ ਚੋਂ ਬੋਲਿਆ ਕਿ ਪ੍ਰਭੂ ਤੁਸੀਂ ਚਾਹੋ ਤਾਂ ਮੈਨੂੰ ਸ਼ੁੱਧ ਕਰ ਸਕਦੇ ਹੋ। ਖੁਦਾ ਬਾਪ, ਤੁਸੀਂ ਉਸੇ ਵਕਤ ਆਪਣਾ ਫਤਿਹਮੰਦ ਹੱਥ ਵਧਾਇਆ ਔਰ ਤੁਸੀਂ ਉਹਨੂੰ ਕਿਹਾ ਕਿ ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ। ਅੱਜ ਸੱਚੀ ਪ੍ਰਭੂ ਤੁਸੀਂ ਚਾਹੁੰਦੇ ਹੋ ਮੇਰੇ ਪਿਤਾ ਕਿ ਅੱਜ ਇੱਕ ਇੱਕ ਘਰਾਣਾ ਸ਼ੁੱਧ ਹੋ ਜਾਵੇ, ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਵਾਲਾ ਬਣ ਜਾਵੇ, ਪਰਮੇਸ਼ਵਰ ਤੁਹਾਡੀ ਆਰਾਧਨਾ ਕਰਨ ਵਾਲਾ ਬਣ ਜਾਵੇ। ਔਰ ਤੁਸੀਂ ਚਾਹੁੰਦੇ ਹੋ ਅੱਜ ਮੇਰੇ ਪ੍ਰਭੂ ਕਿ ਇੱਕ ਇੱਕ ਦੇ ਘਰ ਵਿੱਚ ਵੱਡੇ ਛੁਟਕਾਰੇ, ਵੱਡੀ ਰਿਹਾਈ, ਵੱਡੀ ਆਜ਼ਾਦੀ ਆ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਮੇਰੇ ਪ੍ਰਭੂ ਅਸੀਂ ਮੰਗਦੇ ਹਾਂ ਮੇਰੇ ਪਰਮੇਸ਼ਵਰ ਕਿ ਜੋ ਤੁਸੀਂ ਚਾਹੁੰਦੇ ਹੋ ਪ੍ਰਭੂ ਉਹ ਹੋ ਜਾਵੇ ਮੇਰੇ ਪਿਤਾ, ਜੋ ਤੁਸੀਂ ਚਾਹੁੰਦੇ ਹੋ ਮੇਰੇ ਪ੍ਰਭੂ। ਜਿਸ ਤਰ੍ਹਾਂ ਉਸ ਕੋੜ੍ਹੀ ਨੇ ਕਿਹਾ, ਕਹਿੰਦਾ ਪ੍ਰਭੂ ਜੇ ਤੁਸੀਂ ਚਾਹੁੰਦੇ ਹੋ ਮੇਰੇ ਪਿਤਾ, ਅੱਜ ਮੇਰੇ ਖੁਦਾ ਬਾਪ ਜੇ ਤੁਸੀਂ ਚਾਹੁੰਦੇ ਹੋ ਮੇਰੇ ਪਿਤਾ ਤਾਂ ਸਭ ਕੁਝ ਤੁਹਾਡੇ ਮਰਜ਼ੀ ਦੇ ਅਨੁਸਾਰ ਹੋ ਜਾਵੇ ਮੇਰੇ ਪਿਤਾ। ਔਰ ਸੱਚੀ ਪ੍ਰਭੂ ਅੱਜ ਤੁਸੀਂ ਚਾਹੁੰਦੇ ਹੋ ਮੇਰੇ ਪਿਤਾ ਕਿ ਜਿੰਨੇ ਵੀ ਜਨ ਇਸ ਸ਼ਬਦ ਨੂੰ ਬੋਲ ਰਹੇ ਨੇ, ਇਸ ਵਚਨ ਨੂੰ ਬੋਲ ਰਹੇ ਨੇ ਔਰ ਪ੍ਰਭੂ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨੀ ਚਾਹੁੰਦੇ ਨੇ, ਅੱਜ ਖੁਦਾ ਬਾਪ ਤੁਹਾਡਾ ਪਵਿੱਤਰ ਆਤਮਾ ਔਰ ਤੁਸੀਂ ਚਾਹ ਰਹੇ ਹੋ ਮੇਰੇ ਪਿਤਾ ਕਿ ਉਹ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਮੇਰੇ ਪਿਤਾ। ਤੁਸੀਂ ਚਾਹੁੰਦੇ ਹੋ ਮੇਰੇ ਪਿਤਾ ਕਿ ਅੱਜ ਤੁਹਾਡੇ ਲੋਕ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ, ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ, ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਔਰ ਉਸ ਕੋੜ੍ਹੀ ਵਾਂਗੂ ਵੱਡੇ ਛੁਟਕਾਰੇ ਲੈਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ ਮੈਂ ਇੱਕ ਇੱਕ ਜਨ ਲਈ ਪ੍ਰਾਰਥਨਾ ਕਰਦਾ ਹਾਂ ਮੇਰੇ ਪ੍ਰਭੂ, ਇੱਕ ਇੱਕ ਜਨ ਲਈ ਪ੍ਰਾਰਥਨਾ ਕਰਦਾ ਮੇਰੇ ਪਿਤਾ, ਜਿੰਨਿਆਂ ਨੇ ਇਸ ਵਚਨ ਨੂੰ ਸੁਣਿਆ ਹੈ ਮੇਰੇ ਪਿਤਾ, ਔਰ ਜੋ ਜੋ ਜਨ ਇਸ ਵਚਨ ਨੂੰ ਅੱਗੇ ਭੇਜ ਰਹੇ ਨੇ ਮੇਰੇ ਪਿਤਾ, ਉਹਨਾਂ ਲੋਕਾਂ ਤੱਕ ਪ੍ਰਭੂ ਜਿਨ੍ਹਾਂ ਨੂੰ ਤੁਹਾਡੇ ਵਚਨ ਦੀ ਜ਼ਰੂਰਤ ਹੈ ਮੇਰੇ ਪਿਤਾ, ਜਿਨ੍ਹਾਂ ਨੂੰ ਪ੍ਰਾਰਥਨਾ ਨਹੀਂ ਕਰਨੀ ਆ ਰਹੀ ਹੈ ਮੇਰੇ ਪ੍ਰਭੂ, ਉਹਨਾਂ ਲੋਕਾਂ ਤੱਕ ਤੁਹਾਡੇ ਵਚਨ ਨੂੰ ਭੇਜ ਰਹੇ ਨੇ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ ਇਹ ਵਚਨ ਉਹਨਾਂ ਦੇ ਜੀਵਨ ਦੇ ਵਿੱਚ, ਘਰਾਣਿਆਂ ਦੇ ਵਿੱਚ ਪੂਰਾ ਹੋਵੇ ਔਰ ਤੁਹਾਡੀ ਮਰਜ਼ੀ ਪੂਰੀ ਹੋਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਮੈਂ ਪ੍ਰਾਰਥਨਾ ਕਰਦਾ ਮੇਰੇ ਪਰਮੇਸ਼ਵਰ ਕਿ ਜੋ ਜੋ ਜਨ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨੀ ਚਾਹੁੰਦੇ ਨੇ ਮੇਰੇ ਪਿਤਾ, ਅੱਜ ਤੁਹਾਡਾ ਪਵਿੱਤਰ ਆਤਮਾ ਉਹਨਾਂ ਨੂੰ ਪ੍ਰਾਰਥਨਾ ਕਰਨੀ ਸਿਖਾ ਰਿਹਾ ਹੈ ਮੇਰੇ ਪਿਤਾ। ਅੱਜ ਉਹ ਨਵੇਂ ਸ਼ਬਦ ਮਿਲ ਰਹੇ ਨੇ ਪ੍ਰਾਰਥਨਾ ਵਿੱਚ ਮੇਰੇ ਪ੍ਰਭੂ। ਇਸ ਵਚਨ ਦੇ ਦੁਆਰਾ ਤੁਹਾਡੇ ਲੋਕ ਅੱਜ ਪ੍ਰਾਰਥਨਾ ਕਰਨ ਵਾਲੇ ਬਣ ਰਹੇ ਨੇ ਔਰ ਪਰਮੇਸ਼ਵਰ ਸੱਚਮੁੱਚ ਅੱਜ ਉਹ ਜੋ ਵੀ ਪ੍ਰਾਰਥਨਾ ਕਰਨਗੇ ਇਸ ਵਚਨ ਨੂੰ ਲੈ ਕੇ, ਪਰਮੇਸ਼ਵਰ ਜਦੋਂ ਆਪਣੇ ਮੁਖ ਚੋਂ ਉਹ ਬੋਲਣਗੇ ਕਿ ਪ੍ਰਭੂ ਯਿਸੂ ਤੁਸੀਂ ਚਾਹੁੰਦੇ ਹੋ, ਜੋ ਵੀ ਉਹਨਾਂ ਦਾ ਕੰਮ ਹੈ ਮੇਰੇ ਪ੍ਰਭੂ ਉਸ ਕੰਮ ਨੂੰ ਬੋਲਣ ਕਿ ਜੋ ਤੁਸੀਂ ਚਾਹੁੰਦੇ ਹੋ ਮੇਰੇ ਪਿਤਾ ਅੱਜ ਉਹਨੂੰ ਸ਼ੁੱਧ ਕਰ ਦਿਓ ਮੇਰੇ ਪਿਤਾ। ਜਿੱਦਾਂ ਉਸ ਕੋੜ੍ਹੀ ਨੇ ਬੋਲਿਆ, ਕਹਿੰਦਾ ਪ੍ਰਭੂ ਤੁਸੀਂ ਚਾਹੁੰਦੇ ਹੋ ਤਾਂ ਮੈਂ ਸ਼ੁੱਧ ਹੋ ਜਾਵਾਂ। ਅੱਜ ਜੋ ਜੋ ਜਨ ਪ੍ਰਾਰਥਨਾ ਕਰਨ, ਜੋ ਜੋ ਘਰ ਦੇ ਵਿੱਚ ਉਹਨਾਂ ਨੂੰ ਜ਼ਰੂਰਤ ਹੈ ਮੇਰੇ ਪਿਤਾ, ਉਸ ਚੀਜ਼ ਨੂੰ, ਆਪਣੀ ਚੀਜ਼ ਨੂੰ ਉਸ ਕੰਮ ਲਈ ਉਹ ਤੁਹਾਡੇ ਅੱਗੇ ਰੱਖਣ ਔਰ ਤੁਹਾਨੂੰ ਕਹਿਣ ਮੇਰੇ ਪ੍ਰਭੂ ਕਿ ਪ੍ਰਭੂ ਯਿਸੂ ਜੇ ਤੁਸੀਂ ਚਾਹੁੰਦੇ ਹੋ ਤਾਂ ਮੇਰਾ ਘਰਾਣਾ ਬਚਾਇਆ ਜਾਵੇ।
ਮੇਰਾ ਕਾਰੋਬਾਰ ਬਹਾਲ ਹੋ ਜਾਵੇ। ਮੇਰੇ ਪਰਮੇਸ਼ਵਰ, ਅੱਜ ਇੱਕ ਇੱਕ ਜਨ ਦੇ ਜੀਵਨ ਦੇ ਵਿੱਚ ਉਸੇ ਵਕਤ ਤੁਹਾਡਾ ਫਤਿਹਮੰਦ ਹੱਥ ਉਹਨਾਂ ਦੇ ਘਰਾਂ ਉੱਤੇ, ਉਹਨਾਂ ਦੇ ਪਰਿਵਾਰਾਂ ਉੱਤੇ ਜਾਵੇ ਔਰ ਪਰਮੇਸ਼ਵਰ, ਤੁਸੀਂ ਉਹਨਾਂ ਨੂੰ ਬੋਲੋ ਪਵਿੱਤਰ ਆਤਮਾ ਜੀ ਦੀ ਸਾਮਰਥ ਦੇ ਨਾਲ। ਤੁਸੀਂ ਉਹਨਾਂ ਨੂੰ ਕਹੋ ਮੇਰੇ ਪ੍ਰਭੂ, ਉਹ ਤੁਹਾਡੀ ਆਵਾਜ਼ ਨੂੰ ਸੁਣ ਪਾਉਣ, ਜਿੱਦਾਂ ਉਸ ਕੋਹੜੀ ਨੇ ਸੁਣਿਆ ਸੀਗਾ, ਜਿਵੇਂ ਤੁਸੀਂ ਉਹਨੂੰ ਕਹਿ ਦਿੱਤਾ ਸੀ ਕਿ ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ। ਅੱਜ ਉਸੇ ਤਰ੍ਹਾਂ ਉਹ ਲੋਕ ਜੋ ਪ੍ਰਾਰਥਨਾ ਕਰਨ, ਉਹ ਸੁਣਨ ਕਿ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਮੈਂ ਚਾਹੁੰਦਾ ਹਾਂ ਕਿ ਤੁਸੀਂ ਸ਼ੁੱਧ ਹੋ ਜਾਓ। ਸੱਚੇ ਪ੍ਰਭੂ, ਅੱਜ ਇਸ ਵਚਨ ਦੇ ਦੁਆਰਾ ਤੁਹਾਡੇ ਲੋਕ ਵੱਡੀ ਆਜ਼ਾਦੀ ਨੂੰ ਪਾ ਲੈਣ, ਵੱਡੀ ਰਿਹਾਈ ਨੂੰ ਪਾ ਲੈਣ ਔਰ ਤੁਹਾਡੀ ਮਹਾ ਸਾਮਰਥ ਨੂੰ ਆਪਣੇ ਜੀਵਨਾਂ 'ਚ ਗ੍ਰਹਿਣ ਕਰ ਲੈਣ ਔਰ ਇਸ ਵਚਨ ਦੇ ਦੁਆਰਾ ਪਰਮੇਸ਼ਵਰ ਬਹੁਤ ਸਾਰੇ ਲੋਕਾਂ ਨੂੰ ਚੰਗੇ ਕਰਨ ਵਾਲੇ ਬਣ ਜਾਣ। ਬਹੁਤ ਸਾਰੇ ਲੋਕਾਂ ਨੂੰ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨੀ ਦੱਸ ਦੇਣ ਮੇਰੇ ਪਿਤਾ, ਔਰ ਖੁਦ ਵੀ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਵਾਲੇ ਬਣ ਜਾਣ। ਪ੍ਰਭੂ ਯਿਸੂ, ਤੁਹਾਡੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ ਹਾਂ। Amen, amen, amen. Hallelujah, hallelujah. God bless you ਸਾਰਿਆਂ ਨੂੰ। ਪਰਮੇਸ਼ਵਰ ਤੁਹਾਨੂੰ ਸਭ ਨੂੰ ਆਸ਼ੀਸ਼ ਦੇਣ, ਬਰਕਤ ਦੇਣ। ਔਰ ਪਰਮੇਸ਼ਵਰ ਨੇ ਅੱਜ ਇਹ ਵਚਨ ਦਿੱਤਾ ਕਿ ਇੱਕ ਕੋਹੜੀ ਪ੍ਰਭੂ ਯਿਸੂ ਦੇ ਮਸੀਹ ਦੇ ਕੋਲ ਆਇਆ, ਉਹਨੇ ਮੱਥਾ ਟੇਕਿਆ ਔਰ ਉਹਨੇ ਆ ਕੇ ਪ੍ਰਭੂ ਨੂੰ ਕਿਹਾ ਕਿ ਪ੍ਰਭੂ, ਜੋ ਤੁਸੀਂ ਚਾਹੁੰਦੇ ਹੋ ਤਾਂ ਮੈਂ ਸ਼ੁੱਧ ਹੋ ਸਕਦਾ ਹਾਂ। ਅੱਜ ਅਸੀਂ ਪਰਮੇਸ਼ਵਰ ਨੂੰ ਆਪਣੇ ਸ਼ਬਦ, ਉਹਦੇ ਸ਼ਬਦ ਕੀ ਸੀਗੇ ਕੋਹੜੀ ਦੇ, ਉਹਦੇ ਮੰਗਣ ਦਾ ਤਰੀਕਾ ਕੀ ਸੀਗਾ? ਉਹਨੇ ਇਹ ਨਹੀਂ ਕਿਹਾ ਕਿ ਪ੍ਰਭੂ, ਮੈਂ ਚਾਹੁੰਦਾ ਕਿ ਤੁਸੀਂ ਮੈਨੂੰ ਚੰਗਾ ਕਰ ਦਿਓ, ਪ੍ਰਭੂ ਮੈਨੂੰ ਚੰਗਾ ਕਰੋ, ਮੈਂ ਬਿਮਾਰ ਹਾਂ, ਮੈਂ ਕੋਹੜ ਦਾ ਮਾਰਿਆ ਹੋਇਆ, ਮੈਂ ਦੁੱਖ ਦਾ ਮਾਰਿਆ ਹੋਇਆ, ਮੈਨੂੰ ਚੰਗਾ ਕਰੋ। ਨਹੀਂ, ਉਹਨੇ ਕਿਹਾ, ਕਹਿੰਦਾ ਪ੍ਰਭੂ ਤੁਸੀਂ ਚਾਹੁੰਦੇ ਹੋ। ਸ਼ਬਦ ਉਹਨੇ ਕਿਸ ਤਰੀਕੇ ਨਾਲ ਮੰਗਿਆ? ਅੱਜ ਇਹ ਵਚਨ ਸਾਨੂੰ ਸਿਖਾ ਰਿਹਾ ਹੈ ਕਿ ਅਸੀਂ ਪਰਮੇਸ਼ਵਰ ਤੋਂ ਕਿਸ ਤਰੀਕੇ ਨਾਲ ਮੰਗਣਾ ਹੈ। ਅੱਜ ਅਸੀਂ ਪਰਮੇਸ਼ਵਰ ਨੂੰ, ਪ੍ਰਭੂ ਯਿਸੂ ਨੂੰ, ਉਹ ਸਰਵ ਸ਼ਕਤੀਮਾਨ ਪਰਮੇਸ਼ਵਰ ਨੂੰ ਕਹਿਣਾ ਹੈ ਇਸ ਵਚਨ ਦੇ ਅਨੁਸਾਰ, ਪਰਮੇਸ਼ਵਰ ਤੁਸੀਂ ਚਾਹੁੰਦੇ ਹੋ ਤਾਂ ਮੈਂ ਚੰਗਾ ਹੋ ਜਾਵਾਂ। ਜੋ ਬਿਮਾਰ ਨੇ, ਜੋ ਦੁੱਖ ਵਿੱਚ ਨੇ, ਕਰਜ਼ਿਆਂ ਵਿੱਚ, ਜੋ ਕੁਝ ਵੀ ਤੁਹਾਡੇ ਜੀਵਨਾਂ ਦੇ ਵਿੱਚ ਆ, ਅੱਜ ਇਸ ਵਚਨ ਨੂੰ ਰੱਖ ਦਿਓ ਪ੍ਰਭੂ ਦੇ ਅੱਗੇ ਕਿ ਪ੍ਰਭੂ ਤੁਸੀਂ ਚਾਹੋ ਤਾਂ ਮੇਰੇ ਘਰ ਵਿੱਚ ਅੱਜ ਆਹ ਕੰਮ ਹੋ ਸਕਦਾ ਹੈ। ਔਰ ਪ੍ਰਭੂ ਨੇ ਉਸ ਕੋਹੜੀ ਨੂੰ ਕੀ ਕਿਹਾ? ਪ੍ਰਭੂ ਨੇ ਆਪਣਾ ਹੱਥ ਵਧਾਇਆ, ਉਸ ਕੋਹੜੀ ਨੂੰ ਛੂਹਿਆ ਔਰ ਕਿਹਾ ਕਿ ਮੈਂ ਚਾਹੁੰਦਾ ਹਾਂ ਤੂੰ ਚੰਗਾ ਹੋ ਜਾ, ਸ਼ੁੱਧ ਹੋ ਜਾ। ਅੱਜ ਜਦੋਂ ਤੁਸੀਂ ਪ੍ਰਾਰਥਨਾ ਕਰੋਗੇ ਇਸ ਵਚਨ ਦੇ ਅਨੁਸਾਰ, ਫਿਰ ਪ੍ਰਭੂ ਯਿਸੂ ਮਸੀਹ ਉਹ ਕਹਿਣਗੇ ਤੁਹਾਨੂੰ ਕਿ ਮੈਂ ਚਾਹੁੰਦਾ ਹਾਂ, ਪ੍ਰਭੂ ਯਿਸੂ ਤੁਹਾਨੂੰ ਕਹਿਣਗੇ ਕਿ ਮੈਂ ਚਾਹੁੰਦਾ ਹਾਂ ਕਿ ਤੁਸੀਂ ਚੰਗੇ ਹੋ ਜਾਓ।
ਸੱਚੀ ਇਹ ਵਚਨ ਤੁਹਾਡੇ ਜੀਵਨਾਂ 'ਚ ਵੱਡੀ ਚੰਗਿਆਈ ਨੂੰ, ਵੱਡੀ ਰਿਹਾਈ ਨੂੰ ਲੈ ਕੇ ਆਵੇਗਾ। ਮਨ ਲਾ ਕੇ ਪ੍ਰਭੂ ਦੇ ਅੱਗੇ ਬੈਠ ਜਾਓ ਔਰ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰੋ। ਜੋ ਸ਼ਬਦ ਨੇ ਪਰਮੇਸ਼ਵਰ ਤੁਹਾਨੂੰ ਦੇਣਗੇ, ਪਵਿੱਤਰ ਆਤਮਾ ਜੀ ਤੁਹਾਨੂੰ ਸਿਖਾਉਣਗੇ, ਕਿਉਂਕਿ ਪਰਮੇਸ਼ਵਰ ਨੇ ਆਪਣੇ ਵਚਨ ਦੇ ਵਿੱਚ ਕਿਹਾ ਕਿ ਤੁਹਾਡੀਆਂ ਕਿ ਸਾਡੀਆਂ ਨਿਰਬਲਤਾਈਆਂ ਦੇ ਵਿੱਚ ਪਵਿੱਤਰ ਆਤਮਾ ਸਾਡੀ ਮਦਦ ਕਰਦਾ ਹੈ, ਜੋ ਆਪ ਅਕੱਥ ਹੌਂਕੇ ਭਰ ਕੇ ਸਾਨੂੰ ਦੱਸਦਾ ਹੈ ਕਿ ਅਸੀਂ ਕਿਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ, ਕਿਸ ਚੀਜ਼ ਲਈ ਪ੍ਰਾਰਥਨਾ ਕਰਨੀ ਹੈ। ਪਰਮੇਸ਼ਵਰ ਤੁਹਾਨੂੰ ਸਿਖਾਉਣਗੇ ਜਦੋਂ ਤੁਸੀਂ ਹਿੰਮਤ ਕਰਕੇ ਆਪਣੇ ਵਿੱਚ ਪਰਮੇਸ਼ਵਰ ਦੀ ਸਾਮਰਥ ਨੂੰ ਲੈ ਕੇ ਆਪਣੇ ਕਮਰੇ ਵਿੱਚ ਬੈਠ ਕੇ ਪਰਮੇਸ਼ਵਰ ਨੂੰ ਕਹੋਗੇ ਕਿ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਨੀ ਚਾਹੁੰਦਾ ਇਸ ਵਚਨ ਨਾਲ, ਪਰਮੇਸ਼ਵਰ ਤੁਸੀਂ ਚਾਹੋ ਤਾਂ ਅੱਜ ਮੈਂ ਪ੍ਰਾਰਥਨਾ ਕਰ ਸਕਦਾ ਹਾਂ। ਔਰ ਤੁਸੀਂ ਕਰੋਗੇ ਪ੍ਰਾਰਥਨਾ ਇਸ ਵਚਨ ਨਾਲ, ਔਰ ਮੇਰਾ ਵਿਸ਼ਵਾਸ ਹੈ ਪ੍ਰਭੂ ਯਿਸੂ ਮਸੀਹ ਤੁਹਾਡੇ ਕੋਲ ਆਉਣਗੇ ਔਰ ਆ ਕੇ ਤੁਹਾਨੂੰ ਕਹਿਣਗੇ ਕਿ ਮੈਂ ਚਾਹੁੰਦਾ ਹਾਂ ਤੂੰ ਚੰਗਾ ਹੋ ਜਾ ਔਰ ਤੂੰ ਲੰਬੀਆਂ ਪ੍ਰਾਰਥਨਾ ਕਰਨ ਵਾਲਾ ਬਣ ਜਾ, ਤੂੰ ਸਾਮਰਥ ਨਾਲ ਵਚਨਾਂ ਨਾਲ ਪ੍ਰਾਰਥਨਾ ਕਰਨ ਵਾਲਾ ਬਣ ਜਾ। ਔਰ ਸੱਚੀ ਪਰਮੇਸ਼ਵਰ ਇਸ ਵਚਨ ਨੂੰ ਤੁਹਾਡੇ ਜੀਵਨਾਂ 'ਚ, ਪਰਿਵਾਰ 'ਚ, ਘਰ 'ਚ, ਕਾਰੋਬਾਰ 'ਚ, ਬਿਜ਼ਨਸ 'ਚ, ਨੌਕਰੀ 'ਚ, ਹਰ ਇੱਕ ਚੀਜ਼ ਦੇ ਵਿੱਚ ਜਦੋਂ ਤੁਸੀਂ ਮੰਗੋਗੇ ਉਹ ਪੂਰਾ ਕਰਨਗੇ, ਕਿਉਂਕਿ ਉਸ ਪਰਮੇਸ਼ਵਰ ਦੀਆਂ ਯੋਜਨਾਵਾਂ ਜਿੰਨੀਆਂ ਵੀ ਨੇ ਸਾਰੀਆਂ ਸਾਡੇ ਲਈ ਭਲਾਈ ਦੀਆਂ ਨੇ। ਉਹ ਵਫਾਦਾਰ ਪਰਮੇਸ਼ਵਰ ਹੈ ਔਰ ਉਹ ਸਾਨੂੰ ਵੀ ਵਫਾਦਾਰ ਦੇਖਣਾ ਚਾਹੁੰਦਾ ਹੈ। ਬੈਠ ਜਾਓ ਉਹਦੇ ਅੱਗੇ ਔਰ ਕਰ ਦਿਓ ਸ਼ੁਰੂ ਪ੍ਰਾਰਥਨਾ। ਪਰਮੇਸ਼ਵਰ ਤੁਹਾਡੇ ਨਾਲ ਨੇ ਔਰ ਤੁਹਾਡੇ ਮੁਖ ਦੇ ਸ਼ਬਦਾਂ ਨੂੰ ਪੂਰਾ ਕਰਨਗੇ। ਪ੍ਰਭੂ ਯਿਸੂ ਦੇ ਨਾਮ 'ਚ ਮੈਂ ਇਹ ਪ੍ਰਾਰਥਨਾ ਮੰਗਦਾ ਹਾਂ, ਆਮੀਨ, ਆਮੀਨ, ਹਾਲੇਲੂਇਆ। ਜੈ ਮਸੀਹ ਦੀ ਸਾਰਿਆਂ ਨੂੰ। God bless you.